ਮਾਸੂਮ ਸੀ, ਜਿਸ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਦੀ ਉਮਰ ਮਹਿਜ਼ ਛੇ ਸਾਲ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੀ ਆਪਣੀ ਘਰਵਾਲੀ ਦੇ ਨਾਲ ਨਹੀਂ ਸੀ ਬਣਦੀ, ਇਹ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ। ਉਸ ਤੋਂ ਬਾਅਦ ਆਪਣੀ ਘਰਵਾਲੀ ਦੇ ਨਾਲ ਮਾਰ-ਕੁੱਟ ਕਰਦਾ ਸੀ ਤੇ ਉਹ ਅਲੱਗ ਰਹਿੰਦੀ ਸੀ ਤੇ ਬੱਚੀ ਵੀ ਉਸਦੇ ਕੋਲ ਰਹਿੰਦੀ ਸੀ, ਤੇ ਜਦੋਂ ਉਹ ਕਦੇ ਮਿਲਣ ਜਾਂਦਾ ਸੀ ਤੇ ਬੱਚੀ ਨੂੰ ਨਾਲ ਲੈ ਆਉਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ, ਕਿਉਂਕਿ ਮਾਪਿਆਂ ਨੂੰ ਕੰਨੋ ਕੰਨ ਖਬਰ ਨਹੀਂ ਸੀ ਜੇ ਇਸ ਪਿਤਾ ਦੇ ਵੱਲੋਂ ਆ ਕੁਝ ਕੀਤਾ ਜਾ ਰਿਹਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੀ ਹੋਸ਼ ਤੱਕ ਉੱਡ ਗਏ, ਉਹਨਾਂ ਦੀ ਵੀ ਜ਼ੁਬਾਨ ਨੂੰ ਦੰਦਲਾਂ ਤੱਕ ਪੈ ਗਈਆਂ ਕਿ ਆਖਰ ਇਸ ਦੇ ਵੱਲੋਂ ਕੀ ਕੀਤਾ ਗਿਆ। ਤੇ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਪੌਕਸੋ ਐਕਟ ਦੇ ਤਹਿਤ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ, ਤੇ ਜਿਹੜੇ ਪੀੜਤ ਨੇ, ਮਾਂ ਹੈ ਤੇ ਉਸਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਉਸਨੇ ਕੀਤਾ ਉਸਦੀ ਉਸਨੂੰ ਸਜ਼ਾ ਮਿਲ ਗਈ ਹੈ, ਪਰ ਉਹਨਾਂ ਦੇ ਵੀ ਅੱਜ ਵੀ ਹੋਸ਼ ਉੱਡੇ ਹੋਏ ਨੇ, ਅੱਜ ਵੀ ਯਕੀਨ ਨਹੀਂ ਹੁੰਦਾ ਕਿ ਇਹ ਕਿਹੋ ਜਿਹਾ ਪਿਤਾ ਸੀ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਕਿਉਂਕਿ ਦਰਿੰਦਗੀ ਦਾ ਜਿਹੜਾ ਇਹ ਨੰਗਾ ਨਾਚ ਹੋਇਆ ਇਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਤੇ ਵਿਰਾਮ ਲਗਾ ਦਿੱਤਾ ਹਰ ਇੱਕ ਦੀ ਜ਼ੁਬਾਨ ਨੂੰ, ਕਿਉਂਕਿ ਅਜਿਹੀ ਖਬਰ ਸੁਣ ਕੇ ਹਰ ਇੱਕ ਦੀ ਜ਼ੁਬਾਨ ਨੂੰ ਦੰਦਲ ਪੈ ਜਾਂਦੀ ਹੈ ਕਿ ਆਖਰ ਇਹ ਕਿਹੋ ਜਿਹਾ ਤੇ ਜਿਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਹਰ ਕੋਈ ਹੁਣ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਉਸ ਦੇ ਨਾਲ ਸਹਿਮਤੀ ਪ੍ਰਗਟਾ ਰਿਹਾ। ਹਰ ਕਿਸੇ ਦਾ ਕਹਿਣਾ ਹੈ ਕਿ ਇਸ ਨੂੰ ਤਾਂ ਚੌਕ ਦੇ ਵਿੱਚ ਖੜਾ ਕੇ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ, ਪੁੱਠਾ ਟੰਗ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ, ਤਾਂ ਕਿ ਕੋਈ ਅਜਿਹੀ ਦਰਿੰਦਗੀ ਆਪਣੇ ਬੱਚਿਆਂ ਨਾਲ ਤਾਂ ਦੂਰ ਦੀ ਗੱਲ ਕਿਸੇ ਹੋਰ ਦੇ ਨਾਲ ਵੀ ਨਾ ਕਰੇ, ਕੋਈ ਮਾਸੂਮ ਦੇ ਉੱਤੇ ਅੱਖ ਚੱਕ ਕੇ ਵੀ ਨਾ ਵੇਖੇ। ਹਾਲਾਂਕਿ ਲੋਕਾਂ ਦੇ ਵੱਲੋਂ ਵੱਖੋ ਵੱਖ ਆਪੋ ਆਪਣੀ ਰਾਏ ਵੀ ਦਿੱਤੀ ਜਾ ਰਹੀ ਹੈ, ਤੇ ਹੁਣ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਕਹਿਣਾ ਕੀ ਹੈ ਉਹ ਵੀ ਤੁਹਾਡੇ ਨਾਲ ਜਿਹੜਾ ਬਿਆਨ ਹੈ ਸਾਂਝਾ ਕਰ ਦੇਣਾ ਚਾਹੁੰਦੇ ਆ, ਤੇ ਨਾਲ ਹੀ ਇੱਕ ਸਵਾਲ ਤੁਹਾਨੂੰ ਪੁੱਛ ਲੈਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ, ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਅਜਿਹੇ ਦਰਿੰਦੇ ਬੈਡ ਐਲੀਮੈਂਟ ਸਮਾਜ ਦੇ ਵਿੱਚ ਨੇ ਉਹਨਾਂ ਤੱਕ ਇਹ ਖਬਰ ਪਹੁੰਚੇ ਤੇ ਉਹ ਅਜਿਹਾ ਕੰਮ ਕਰਨ ਤੋਂ, ਅਜਿਹਾ ਅਪਰਾਧ ਕਰਨ ਤੋਂ ਗੁਰੇਜ਼ ਕਰਨ।
ਬਹੁਤ ਸਾਰੇ ਕਦੀ ਨਹੀਂ ਸਾਡੀ ਬਣੀ ਨਹੀਂ ਆ। ਕੁੱਟਦਾ ਮਾਰਦਾ ਬਹੁਤ ਜ਼ਿਆਦਾ ਸੀ ਮੈਨੂੰ। ਹਾਂਜੀ।
ਜਿਸ ਟਾਈਮ ਤੇ ਤੁਸੀਂ ਬੱਚੀ ਦੀ ਲਾਸ਼ ਵੇਖੀ ਦਰਖਤ ਦੇ ਨਾਲ, ਉਸ ਟਾਈਮ ਤੇ ਜਿਹੜਾ ਜ਼ਮੀਨ ਹੈ ਜਿਹੜੀ ਪੈਰਾਂ ਥੱਲੇ ਨਿਕਲ ਗਈ।
ਹਾਂ ਬਹੁਤ ਸਾਰੇ ਨਹੀਂ ਸਮਝ ਹੀ ਨਹੀਂ ਲੱਗੀ ਉਦੋਂ ਵੀ ਕੀ ਹੋ ਗਿਆ। ਬਹੁਤ ਪੈਰਾਂ ਥੱਲੇ ਜ਼ਮੀਨ ਖਿਸਕ ਗਈ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ। ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦਾ?
ਇੱਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅਹ, ਅਹ, ਅੰਦਰ ਜਿਹੜਾ ਆਪਣਾ ਕੈਦ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, ਦੋ ਸਾਲ ਪਿੱਛੇ ਗਏ ਪਹਿਲਾਂ ਅਤੇ ਬਸ ਦੋ ਤਿੰਨ ਵਾਰੀ ਮੈਂ ਮੁਲਾਕਾਤ, ਕਦੀ ਇੱਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਅਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇੱਦਾਂ ਛੂਟ ਦਿੱਤੀ ਜਾਵੇ ਬਾਰ ਦੁਬਾਰਾ।
ਕੀ ਸਮਝਦੇ ਜੇ ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ?
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉੱਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋਈ ਪਾਇਆ ਜਾਂਦਾ?
ਹਾਂਜੀ।
ਇਹ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਥਾਣਾ ਖਿਲਚੀਆਂ ਵਿੱਚ ਉਕਤ ਦੋਸ਼ੀ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜੋ ਇਸ ਵੇਲੇ ਪੋਸਕੋ ਕੋਰਟ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਇਹ ਕੇਸ ਚੱਲ ਰਿਹਾ ਸੀ। ਕੱਲ੍ਹ ਮਿਤੀ ਉਨੱਤੀ ਅੱਠ ਨੂੰ ਮਾਨਯੋਗ ਅਦਾਲਤ ਨੇ ਇਸ ਉੱਤੇ ਆਪਣਾ ਜਿਹੜਾ ਫੈਸਲਾ ਸੁਣਾਇਆ, ਜਿਸ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇ ਨਾਲ ਹੀ ਜੁਰਮਾਨਾ ਕੀਤਾ ਗਿਆ, ਜੋ ਇਸ ਫੈਸਲੇ ਦੇ ਨਾਲ ਆਮ ਆਦਮੀ ਦੇ ਵਿੱਚ ਅਤੇ ਪਬਲਿਕ ਦੇ ਵਿੱਚ ਇਸ ਫੈਸਲੇ ਦੀ ਕਾਫੀ ਸਰਾਹਨਾ ਕੀਤੀ ਜਾ ਰਹੀ ਹੈ। ਇਸ ਫੈਸਲੇ ਦੇ ਆਉਣ ਦੇ ਨਾਲ ਮੁਲਜ਼ਮਾਂ ਦੇ ਵਿੱਚ ਥੋੜ੍ਹਾ ਡਰ ਹੋਏਗਾ, ਭੈ ਹੋਏਗਾ, ਜਿਹਨਾਂ ਜਿਹੜਾ ਆਮ ਜਨਤਾ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਜਾਏਗਾ ਕਿ ਫੈਸਲੇ ਤੋਂ ਬਾਅਦ ਕੋਈ ਵੀ ਵਿਅਕਤੀ ਜਿਹੜਾ ਆ ਅਜਿਹਾ ਜੁਰਮ ਕਰਨ ਦੀ ਨੀਅਤ ਨਹੀਂ ਰੱਖੇਗਾ, ਇਸ ਜੁਰਮ ਤੋਂ ਪਿੱਛੇ ਰਹੇਗਾ। ਔਰ ਮੈਂ ਆਸ ਕਰਦਾ ਕਿ ਇਸ ਫੈਸਲੇ ਤੋਂ ਬਾਅਦ ਆਮ ਬੰਦੇ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਉਹ ਜੁਰਮ ਕਰਦਾ ਤਾਂ ਉਹਦੀ ਸਜ਼ਾ ਉਨੀ ਹੀ ਸਖਤ ਹੈ। ਜੋ ਕੱਲ੍ਹ ਅਦਾਲਤ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਅਤੇ ਸਰਾਹਨਾਯੋਗ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹ ਇੱਕ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ ਤੇ ਇੱਕ ਪਿਤਾ ਨੂੰ ਸੁਣਾਈ ਗਈ ਹੈ, ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਹੀ ਸ਼ਿਕਾਰ ਬਣਾਇਆ ਗਿਆ। ਪਹਿਲਾਂ ਉਸ ਦੇ ਨਾਲ ਦਰਿੰਦਗੀ ਕੀਤੀ ਗਈ, ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਇਹ ਦੋ ਹਜ਼ਾਰ ਵੀਹ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਅਦਾਲਤ ਦੇ ਵੱਲੋਂ ਵੱਡੀ ਸਖਤੀ ਵਰਤੀ ਗਈ ਹੈ। ਹੁਕਮ ਸੁਣਾਇਆ ਗਿਆ ਹੈ ਕਿ ਮੁਲਜ਼ਮ ਨੂੰ ਫਾਹਾ ਲਾ ਦਿਓ, ਟੰਗ ਦਿਓ, ਫਾਂਸੀ ਲਾ ਦਿਓ ਤੇ ਨਾਲ ਹੀ ਇਸ ਮੁਲਜ਼ਮ ਨੂੰ ਜਿਹੜਾ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਦੋ ਵੱਖੋ ਵੱਖ ਸਜ਼ਾ ਸੁਣਾਈ ਗਈ ਹੈ, ਇੱਕ ਤਿੰਨ ਸੌ ਦੋ ਦੇ ਮਾਮਲੇ ਦੇ ਵਿੱਚ ਤੇ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ, ਤੇ ਦੋਨੋਂ ਸਜ਼ਾ ਕਾਇਮ ਰਹਿਣਗੀਆਂ। ਹਾਲਾਂਕਿ ਜਿਸ ਤਰ੍ਹਾਂ ਇਸ ਪਿਤਾ ਦੇ ਵੱਲੋਂ ਆਪਣੀ ਬੱਚੀ ਦੇ ਨਾਲ ਘਿਨਾਉਣਾ ਅਪਰਾਧ ਕੀਤਾ ਗਿਆ, ਇਸ ਨੂੰ ਵੇਖਦਿਆਂ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ ਨੇ। ਹਰ ਕੋਈ ਸੋਚ ਰਿਹਾ ਕਿ ਇਹ ਕਿਹੋ ਜਿਹਾ ਪਿਤਾ ਹੈ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਇਸ ਦੇ ਵੱਲੋਂ ਜਿਹੜਾ ਘਿਨਾਉਣਾ ਅਪਰਾਧ ਕੀਤਾ ਗਿਆ ਉਸ ਨੂੰ ਲੈ ਕੇ ਇੱਕ ਵੱਡੀ ਚਿੰਤਾ ਵੀ ਖੜੀ ਹੋ ਰਹੀ ਹੈ, ਕਿਉਂਕਿ ਜਿਹੜੀ ਉਹ ਮਾਸੂਮ ਸੀ ਜਿਸ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਸ ਦੀ ਉਮਰ ਮਹਿਜ਼ ਛੇ ਸਾਲ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੀ ਆਪਣੀ ਘਰਵਾਲੀ ਦੇ ਨਾਲ ਨਹੀਂ ਸੀ ਬਣਦੀ। ਇਹ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ, ਉਸ ਤੋਂ ਬਾਅਦ ਆਪਣੀ ਘਰਵਾਲੀ ਦੇ ਨਾਲ ਮਾਰ-ਕੁੱਟ ਕਰਦਾ ਸੀ ਤੇ ਉਹ ਅਲੱਗ ਰਹਿੰਦੀ ਸੀ ਤੇ ਬੱਚੀ ਵੀ ਉਸਦੇ ਕੋਲ ਰਹਿੰਦੀ ਸੀ ਤੇ ਜਦੋਂ ਉਹ ਕਦੇ ਮਿਲਣ ਜਾਂਦਾ ਸੀ ਤੇ ਬੱਚੀ ਨੂੰ ਨਾਲ ਲੈ ਆਉਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ, ਕਿਉਂਕਿ ਮਾਪਿਆਂ ਨੂੰ ਕੰਨੋ ਕੰਨ ਖਬਰ ਨਹੀਂ ਸੀ ਜੇ ਇਸ ਪਿਤਾ ਦੇ ਵੱਲੋਂ ਆ ਕੁਝ ਕੀਤਾ ਜਾ ਰਿਹਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੀ ਹੋਸ਼ ਤੱਕ ਉੱਡ ਗਏ, ਉਹਨਾਂ ਦੀ ਵੀ ਜ਼ੁਬਾਨ ਨੂੰ ਦੰਦਲਾਂ ਤੱਕ ਪੈ ਗਈਆਂ ਕਿ ਆਖਰ ਇਸ ਦੇ ਵੱਲੋਂ ਕੀ ਕੀਤਾ ਗਿਆ। ਤੇ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਪੌਕਸੋ ਐਕਟ ਦੇ ਤਹਿਤ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਜਿਹੜੇ ਪੀੜਤ ਨੇ, ਮਾਂ ਹੈ ਤੇ ਉਸਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਉਸਨੇ ਕੀਤਾ ਉਸਦੀ ਉਸਨੂੰ ਸਜ਼ਾ ਮਿਲ ਗਈ ਹੈ, ਪਰ ਉਹਨਾਂ ਦੇ ਵੀ ਅੱਜ ਵੀ ਹੋਸ਼ ਉੱਡੇ ਹੋਏ ਨੇ, ਅੱਜ ਵੀ ਯਕੀਨ ਨਹੀਂ ਹੁੰਦਾ ਕਿ ਇਹ ਕਿਹੋ ਜਿਹਾ ਪਿਤਾ ਸੀ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਕਿਉਂਕਿ ਦਰਿੰਦਗੀ ਦਾ ਜਿਹੜਾ ਇਹ ਨੰਗਾ ਨਾਚ ਹੋਇਆ ਇਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਤੇ ਵਿਰਾਮ ਲਗਾ ਦਿੱਤਾ ਹਰ ਇੱਕ ਦੀ ਜ਼ੁਬਾਨ ਨੂੰ, ਕਿਉਂਕਿ ਅਜਿਹੀ ਖਬਰ ਸੁਣ ਕੇ ਹਰ ਇੱਕ ਦੀ ਜ਼ੁਬਾਨ ਨੂੰ ਦੰਦਲ ਪੈ ਜਾਂਦੀ ਹੈ ਕਿ ਆਖਰ ਇਹ ਕਿਹੋ ਜਿਹਾ ਤੇ ਜਿਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਹਰ ਕੋਈ ਹੁਣ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਉਸ ਦੇ ਨਾਲ ਸਹਿਮਤੀ ਪ੍ਰਗਟਾ ਰਿਹਾ। ਹਰ ਕਿਸੇ ਦਾ ਕਹਿਣਾ ਹੈ ਕਿ ਇਸ ਨੂੰ ਤਾਂ ਚੌਕ ਦੇ ਵਿੱਚ ਖੜਾ ਕੇ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ, ਪੁੱਠਾ ਟੰਗ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ, ਤਾਂ ਕਿ ਕੋਈ ਅਜਿਹੀ ਦਰਿੰਦਗੀ ਆਪਣੇ ਬੱਚਿਆਂ ਨਾਲ ਤਾਂ ਦੂਰ ਦੀ ਗੱਲ ਕਿਸੇ ਹੋਰ ਦੇ ਨਾਲ ਵੀ ਨਾ ਕਰੇ, ਕੋਈ ਮਾਸੂਮ ਦੇ ਉੱਤੇ ਅੱਖ ਚੱਕ ਕੇ ਵੀ ਨਾ ਵੇਖੇ। ਹਾਲਾਂਕਿ ਲੋਕਾਂ ਦੇ ਵੱਲੋਂ ਵੱਖੋ ਵੱਖ ਆਪੋ ਆਪਣੀ ਰਾਏ ਵੀ ਦਿੱਤੀ ਜਾ ਰਹੀ ਹੈ ਤੇ ਹੁਣ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਕਹਿਣਾ ਕੀ ਹੈ ਉਹ ਵੀ ਤੁਹਾਡੇ ਨਾਲ ਜਿਹੜਾ ਬਿਆਨ ਹੈ ਸਾਂਝਾ ਕਰ ਦੇਣਾ ਚਾਹੁੰਦੇ ਆ ਤੇ ਨਾਲ ਹੀ ਇੱਕ ਸਵਾਲ ਤੁਹਾਨੂੰ ਪੁੱਛ ਲੈਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਅਜਿਹੇ ਦਰਿੰਦੇ ਬੈਡ ਐਲੀਮੈਂਟ ਸਮਾਜ ਦੇ ਵਿੱਚ ਨੇ ਉਹਨਾਂ ਤੱਕ ਇਹ ਖਬਰ ਪਹੁੰਚੇ ਤੇ ਉਹ ਅਜਿਹਾ।
ਸੀ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ, ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦਾ?
ਇੱਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅਹ, ਅੰਦਰ ਜਿਹੜਾ ਆਪਣਾ ਕੈ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, ਦੋ ਸਾਲ ਪਿੱਛੇ ਗਏ ਪਹਿਲਾਂ, ਅਤੇ ਬਸ ਦੋ ਤਿੰਨ ਵਾਰੀ ਮੈਂ ਮੁਲਾਕਾਤ, ਕਦੀ ਇੱਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਅਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਦੇ ਉੱਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇੱਦਾਂ ਛੋਟ ਦਿੱਤੀ ਜਾਵੇ ਬਾਰ ਦੁਬਾਰਾ।
ਕੀ ਸਮਝਦੇ ਜੇ ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ?
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉੱਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋ ਪਾਇਆ ਜਾਂਦਾ?
ਹਾਂਜੀ।
ਇਹ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਥਾਣਾ ਖਿਲਚੀਆਂ ਵਿੱਚ ਉਕਤ ਦੋਸ਼ੀ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜੋ ਇਸ ਵੇਲੇ ਪੋਸਕੋ ਕੋਰਟ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਇਹ ਕੇਸ ਚੱਲ ਰਿਹਾ ਸੀ। ਕੱਲ੍ਹ ਮਿਤੀ ਉਨੱਤੀ ਅੱਠ ਨੂੰ ਮਾਨਯੋਗ ਅਦਾਲਤ ਨੇ ਇਸ ਉੱਤੇ ਆਪਣਾ ਜਿਹੜਾ ਫੈਸਲਾ ਸੁਣਾਇਆ, ਜਿਸ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇ ਨਾਲ ਹੀ ਜੁਰਮਾਨਾ ਕੀਤਾ ਗਿਆ, ਜੋ ਇਸ ਫੈਸਲੇ ਦੇ ਨਾਲ ਆਮ ਆਦਮੀ ਦੇ ਵਿੱਚ ਅਤੇ ਪਬਲਿਕ ਦੇ ਵਿੱਚ ਇਸ ਫੈਸਲੇ ਦੀ ਕਾਫੀ ਸਰਾਹਨਾ ਕੀਤੀ ਜਾ ਰਹੀ ਹੈ। ਇਸ ਫੈਸਲੇ ਦੇ ਆਉਣ ਦੇ ਨਾਲ ਮੁਲਜ਼ਮਾਂ ਦੇ ਵਿੱਚ ਥੋੜ੍ਹਾ ਡਰ ਹੋਏਗਾ, ਭੈ ਹੋਏਗਾ, ਜਿਹਨਾਂ ਜਿਹੜਾ ਆਮ ਜਨਤਾ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਜਾਏਗਾ ਕਿ ਫੈਸਲੇ ਤੋਂ ਬਾਅਦ ਕੋਈ ਵੀ ਵਿਅਕਤੀ ਜਿਹੜਾ ਆ ਅਜਿਹਾ ਜੁਰਮ ਕਰਨ ਦੀ ਨੀਅਤ ਨਹੀਂ ਰੱਖੇਗਾ, ਇਸ ਜੁਰਮ ਤੋਂ ਪਿੱਛੇ ਰਹੇਗਾ। ਔਰ ਮੈਂ ਆਸ ਕਰਦਾ ਕਿ ਇਸ ਫੈਸਲੇ ਤੋਂ ਬਾਅਦ ਆਮ ਬੰਦੇ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਉਹ ਜੁਰਮ ਕਰਦਾ ਤਾਂ ਉਹਦੀ ਸਜ਼ਾ ਉਨੀ ਹੀ ਸਖਤ ਹੈ। ਜੋ ਕੱਲ੍ਹ ਅਦਾਲਤ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਅਤੇ ਸਰਾਹਨਾਯੋਗ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹ ਇੱਕ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ ਤੇ ਇੱਕ ਪਿਤਾ ਨੂੰ ਸੁਣਾਈ ਗਈ ਹੈ, ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਹੀ ਸ਼ਿਕਾਰ ਬਣਾਇਆ ਗਿਆ। ਪਹਿਲਾਂ ਉਸ ਦੇ ਨਾਲ ਦਰਿੰਦਗੀ ਕੀਤੀ ਗਈ, ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਇਹ ਦੋ ਹਜ਼ਾਰ ਵੀਹ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਅਦਾਲਤ ਦੇ ਵੱਲੋਂ ਵੱਡੀ ਸਖਤੀ ਵਰਤੀ ਗਈ ਹੈ। ਹੁਕਮ ਸੁਣਾਇਆ ਗਿਆ ਹੈ ਕਿ ਮੁਲਜ਼ਮ ਨੂੰ ਫਾਹਾ ਲਾ ਦਿਓ, ਟੰਗ ਦਿਓ, ਫਾਂਸੀ ਲਾ ਦਿਓ ਤੇ ਨਾਲ ਹੀ ਇਸ ਮੁਲਜ਼ਮ ਨੂੰ ਜਿਹੜਾ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਦੋ ਵੱਖੋ ਵੱਖ ਸਜ਼ਾ ਸੁਣਾਈ ਗਈ ਹੈ, ਇੱਕ ਤਿੰਨ ਸੌ ਦੋ ਦੇ ਮਾਮਲੇ ਦੇ ਵਿੱਚ ਤੇ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ, ਤੇ ਦੋਨੋਂ ਸਜ਼ਾ ਕਾਇਮ ਰਹਿਣਗੀਆਂ। ਹਾਲਾਂਕਿ ਜਿਸ ਤਰ੍ਹਾਂ ਇਸ ਪਿਤਾ ਦੇ ਵੱਲੋਂ ਆਪਣੀ ਬੱਚੀ ਦੇ ਨਾਲ ਘਿਨਾਉਣਾ ਅਪਰਾਧ ਕੀਤਾ ਗਿਆ, ਇਸ ਨੂੰ ਵੇਖਦਿਆਂ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ ਨੇ। ਹਰ ਕੋਈ ਸੋਚ ਰਿਹਾ ਕਿ ਇਹ ਕਿਹੋ ਜਿਹਾ ਪਿਤਾ ਹੈ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਇਸ ਦੇ ਵੱਲੋਂ ਜਿਹੜਾ ਘਿਨਾਉਣਾ ਅਪਰਾਧ ਕੀਤਾ ਗਿਆ ਉਸ ਨੂੰ ਲੈ ਕੇ ਇੱਕ ਵੱਡੀ ਚਿੰਤਾ ਵੀ ਖੜੀ ਹੋ ਰਹੀ ਹੈ, ਕਿਉਂਕਿ ਜਿਹੜੀ ਉਹ ਮਾਸੂਮ ਸੀ ਜਿਸ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਸ ਦੀ ਉਮਰ ਮਹਿਜ਼ ਛੇ ਸਾਲ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੀ ਆਪਣੀ ਘਰਵਾਲੀ ਦੇ ਨਾਲ ਨਹੀਂ ਸੀ ਬਣਦੀ, ਇਹ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ, ਉਸ ਤੋਂ ਬਾਅਦ ਆਪਣੀ ਘਰਵਾਲੀ ਦੇ ਨਾਲ ਮਾਰ-ਕੁੱਟ ਕਰਦਾ ਸੀ ਤੇ ਉਹ ਅਲੱਗ ਰਹਿੰਦੀ ਸੀ ਤੇ ਬੱਚੀ ਵੀ ਉਸਦੇ ਕੋਲ ਰਹਿੰਦੀ ਸੀ, ਤੇ ਜਦੋਂ ਉਹ ਕਦੇ ਮਿਲਣ ਜਾਂਦਾ ਸੀ ਤੇ ਬੱਚੀ ਨੂੰ ਨਾਲ ਲੈ ਆਉਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ, ਕਿਉਂਕਿ ਮਾਪਿਆਂ ਨੂੰ ਕੰਨੋ ਕੰਨ ਖਬਰ ਨਹੀਂ ਸੀ ਜੇ ਇਸ ਪਿਤਾ ਦੇ ਵੱਲੋਂ ਆ ਕੁਝ ਕੀਤਾ ਜਾ ਰਿਹਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੀ ਹੋਸ਼ ਤੱਕ ਉੱਡ ਗਏ, ਉਹਨਾਂ ਦੀ ਵੀ ਜ਼ੁਬਾਨ ਨੂੰ ਦੰਦਲਾਂ ਤੱਕ ਪੈ ਗਈਆਂ ਕਿ ਆਖਰ ਇਸ ਦੇ ਵੱਲੋਂ ਕੀ ਕੀਤਾ ਗਿਆ। ਤੇ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਪੌਕਸੋ ਐਕਟ ਦੇ ਤਹਿਤ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਜਿਹੜੇ ਪੀੜਤ ਨੇ, ਮਾਂ ਹੈ ਤੇ ਉਸਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਉਸਨੇ ਕੀਤਾ ਉਸਦੀ ਉਸਨੂੰ ਸਜ਼ਾ ਮਿਲ ਗਈ ਹੈ, ਪਰ ਉਹਨਾਂ ਦੇ ਵੀ ਅੱਜ ਵੀ ਹੋਸ਼ ਉੱਡੇ ਹੋਏ ਨੇ। ਅੱਜ ਵੀ ਯਕੀਨ ਨਹੀਂ ਹੁੰਦਾ ਕਿ ਇਹ ਕਿਹੋ ਜਿਹਾ ਪਿਤਾ ਸੀ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਕਿਉਂਕਿ ਦਰਿੰਦਗੀ ਦਾ ਜਿਹੜਾ ਇਹ ਨੰਗਾ ਨਾਚ ਹੋਇਆ, ਇਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਤੇ ਵਿਰਾਮ ਲਗਾ ਦਿੱਤਾ ਹਰ ਇੱਕ ਦੀ ਜ਼ੁਬਾਨ ਨੂੰ, ਕਿਉਂਕਿ ਅਜਿਹੀ ਖਬਰ ਸੁਣ ਕੇ ਹਰ ਇੱਕ ਦੀ ਜ਼ੁਬਾਨ ਨੂੰ ਦੰਦਲ ਪੈ ਜਾਂਦੀ ਹੈ ਕਿ ਆਖਰ ਇਹ ਕਿਹੋ ਜਿਹਾ ਤੇ ਜਿਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਹਰ ਕੋਈ ਹੁਣ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਉਸ ਦੇ ਨਾਲ ਸਹਿਮਤੀ ਪ੍ਰਗਟਾ ਰਿਹਾ। ਹਰ ਕਿਸੇ ਦਾ ਕਹਿਣਾ ਹੈ ਕਿ ਇਸ ਨੂੰ ਤਾਂ ਚੌਕ ਦੇ ਵਿੱਚ ਖੜਾ ਕੇ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ, ਪੁੱਠਾ ਟੰਗ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ, ਤਾਂ ਕਿ ਕੋਈ ਅਜਿਹੀ ਦਰਿੰਦਗੀ ਆਪਣੇ ਬੱਚਿਆਂ ਨਾਲ ਤਾਂ ਦੂਰ ਦੀ ਗੱਲ, ਕਿਸੇ ਹੋਰ ਦੇ ਨਾਲ ਵੀ ਨਾ ਕਰੇ, ਕੋਈ ਮਾਸੂਮ ਦੇ ਉੱਤੇ ਅੱਖ ਚੱਕ ਕੇ ਵੀ ਨਾ ਵੇਖੇ। ਹਾਲਾਂਕਿ ਲੋਕਾਂ ਦੇ ਵੱਲੋਂ ਵੱਖੋ ਵੱਖ ਆਪੋ ਆਪਣੀ ਰਾਏ ਵੀ ਦਿੱਤੀ ਜਾ ਰਹੀ ਹੈ ਤੇ ਹੁਣ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਕਹਿਣਾ ਕੀ ਹੈ, ਉਹ ਵੀ ਤੁਹਾਡੇ ਨਾਲ ਜਿਹੜਾ ਬਿਆਨ ਹੈ ਸਾਂਝਾ ਕਰ ਦੇਣਾ ਚਾਹੁੰਦੇ ਆ ਤੇ ਨਾਲ ਹੀ ਇੱਕ ਸਵਾਲ ਤੁਹਾਨੂੰ ਪੁੱਛ ਲੈਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਅਜਿਹੇ ਦਰਿੰਦੇ ਬੈਡ ਐਲੀਮੈਂਟ ਸਮਾਜ ਦੇ ਵਿੱਚ ਨੇ ਉਹਨਾਂ ਤੱਕ ਇਹ ਖਬਰ ਪਹੁੰਚੇ ਤੇ ਉਹ ਅਜਿਹਾ ਕੰਮ ਕਰਨ ਤੋਂ, ਅਜਿਹਾ ਅਪਰਾਧ ਕਰਨ ਤੋਂ ਗੁਰੇਜ਼ ਕਰਨ।
ਬਹੁਤ ਸਾਰੇ, ਕਦੀ ਨਹੀਂ ਸਾਡੀ ਬਣੀ ਨਹੀਂ ਆ। ਕੁੱਟਦਾ ਮਾਰਦਾ ਬਹੁਤ ਜ਼ਿਆਦਾ ਹੈ ਮੈਨੂੰ। ਹਾਂਜੀ।
ਜਿਸ ਟਾਈਮ ਤੇ ਤੁਸੀਂ ਬੱਚੀ ਦੀ ਲਾਸ਼ ਵੇਖੀ ਦਰਖਤ ਦੇ ਨਾਲ, ਉਸ ਟਾਈਮ ਤੇ ਜਿਹੜਾ ਜ਼ਮੀਨ ਹੈ ਜਿਹੜੀ ਪੈਰਾਂ ਥੱਲੇ ਨਿਕਲ ਗਈ?
ਹਾਂ ਬਹੁਤ ਸਾਰੇ ਨਹੀਂ ਸਮਝ ਹੀ ਨਹੀਂ ਲੱਗੀ ਉਦੋਂ ਵੀ ਕੀ ਹੋ ਗਿਆ। ਬਹੁਤ ਪੈਰਾਂ ਥੱਲੇ ਜ਼ਮੀਨ ਖਿਸਕ ਗਈ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ। ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦਾ?
ਇੱਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅਹ, ਅੰਦਰ ਜਿਹੜਾ ਆਪਣਾ ਕੈ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, ਦੋ ਸਾਲ ਪਿੱਛੇ ਗਏ ਪਹਿਲਾਂ ਅਤੇ ਬਸ ਦੋ ਤਿੰਨ ਵਾਰੀ ਮੈਂ ਮੁਲਾਕਾਤ, ਕਦੀ ਇੱਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਅਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਦੇ ਉੱਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇੱਦਾਂ ਛੂਟ ਦਿੱਤੀ ਜਾਵੇ ਬਾਰ ਦੁਬਾਰਾ।
ਕੀ ਸਮਝਦੇ ਜੇ ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉੱਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋ ਪਾਇਆ ਜਾਂਦਾ?
ਹਾਂਜੀ।
ਇਹ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਥਾਣਾ ਖਿਲਚੀਆਂ ਵਿੱਚ ਉਕਤ ਦੋਸ਼ੀ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜੋ ਇਸ ਵੇਲੇ ਪੋਸਕੋ ਕੋਰਟ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਇਹ ਕੇਸ ਚੱਲ ਰਿਹਾ ਸੀ। ਕੱਲ੍ਹ ਮਿਤੀ ਉਨੱਤੀ ਅੱਠ ਨੂੰ ਮਾਨਯੋਗ ਅਦਾਲਤ ਨੇ ਇਸ ਉੱਤੇ ਆਪਣਾ ਜਿਹੜਾ ਫੈਸਲਾ ਸੁਣਾਇਆ, ਜਿਸ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇ ਨਾਲ ਹੀ ਜੁਰਮਾਨਾ ਕੀਤਾ ਗਿਆ, ਜੋ ਇਸ ਫੈਸਲੇ ਦੇ ਨਾਲ ਆਮ ਆਦਮੀ ਦੇ ਵਿੱਚ ਅਤੇ ਪਬਲਿਕ ਦੇ ਵਿੱਚ ਇਸ ਫੈਸਲੇ ਦੀ ਕਾਫੀ ਸਰਾਹਨਾ ਕੀਤੀ ਜਾ ਰਹੀ ਹੈ। ਇਸ ਫੈਸਲੇ ਦੇ ਆਉਣ ਦੇ ਨਾਲ ਮੁਲਜ਼ਮਾਂ ਦੇ ਵਿੱਚ ਥੋੜ੍ਹਾ ਡਰ ਹੋਏਗਾ, ਭੈ ਹੋਏਗਾ, ਜਿਹਨਾਂ ਜਿਹੜਾ ਆਮ ਜਨਤਾ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਜਾਏਗਾ ਕਿ ਫੈਸਲੇ ਤੋਂ ਬਾਅਦ ਕੋਈ ਵੀ ਵਿਅਕਤੀ ਜਿਹੜਾ ਆ ਅਜਿਹਾ ਜੁਰਮ ਕਰਨ ਦੀ ਨੀਅਤ ਨਹੀਂ ਰੱਖੇਗਾ, ਇਸ ਜੁਰਮ ਤੋਂ ਪਿੱਛੇ ਰਹੇਗਾ। ਔਰ ਮੈਂ ਆਸ ਕਰਦਾ ਕਿ ਇਸ ਫੈਸਲੇ ਤੋਂ ਬਾਅਦ ਆਮ ਬੰਦੇ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਉਹ ਜੁਰਮ ਕਰਦਾ ਤਾਂ ਉਹਦੀ ਸਜ਼ਾ ਉਨੀ ਹੀ ਸਖਤ ਹੈ। ਜੋ ਕੱਲ੍ਹ ਅਦਾਲਤ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਅਤੇ ਸਰਾਹਨਾਯੋਗ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹ ਇੱਕ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ ਤੇ ਇੱਕ ਪਿਤਾ ਨੂੰ ਸੁਣਾਈ ਗਈ ਹੈ, ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਹੀ ਸ਼ਿਕਾਰ ਬਣਾਇਆ ਗਿਆ। ਪਹਿਲਾਂ ਉਸ ਦੇ ਨਾਲ ਦਰਿੰਦਗੀ ਕੀਤੀ ਗਈ, ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਇਹ ਦੋ ਹਜ਼ਾਰ ਵੀਹ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਅਦਾਲਤ ਦੇ ਵੱਲੋਂ ਵੱਡੀ ਸਖਤੀ ਵਰਤੀ ਗਈ ਹੈ। ਹੁਕਮ ਸੁਣਾਇਆ ਗਿਆ ਹੈ ਕਿ ਮੁਲਜ਼ਮ ਨੂੰ ਫਾਹਾ ਲਾ ਦਿਓ, ਟੰਗ ਦਿਓ, ਫਾਂਸੀ ਲਾ ਦਿਓ ਤੇ ਨਾਲ ਹੀ ਇਸ ਮੁਲਜ਼ਮ ਨੂੰ ਜਿਹੜਾ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਦੋ ਵੱਖੋ ਵੱਖ ਸਜ਼ਾ ਸੁਣਾਈ ਗਈ ਹੈ, ਇੱਕ ਤਿੰਨ ਸੌ ਦੋ ਦੇ ਮਾਮਲੇ ਦੇ ਵਿੱਚ ਤੇ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ, ਤੇ ਦੋਨੋਂ ਸਜ਼ਾ ਕਾਇਮ ਰਹਿਣਗੀਆਂ। ਹਾਲਾਂਕਿ ਜਿਸ ਤਰ੍ਹਾਂ ਇਸ ਪਿਤਾ ਦੇ ਵੱਲੋਂ ਆਪਣੀ ਬੱਚੀ ਦੇ ਨਾਲ ਘਿਨਾਉਣਾ ਅਪਰਾਧ ਕੀਤਾ ਗਿਆ, ਇਸ ਨੂੰ ਵੇਖਦਿਆਂ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ ਨੇ। ਹਰ ਕੋਈ ਸੋਚ ਰਿਹਾ ਕਿ ਇਹ ਕਿਹੋ ਜਿਹਾ ਪਿਤਾ ਹੈ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਇਸ ਦੇ ਵੱਲੋਂ ਜਿਹੜਾ ਘਿਨਾਉਣਾ ਅਪਰਾਧ ਕੀਤਾ ਗਿਆ ਉਸ ਨੂੰ ਲੈ ਕੇ ਇੱਕ ਵੱਡੀ ਚਿੰਤਾ ਵੀ ਖੜੀ ਹੋ ਰਹੀ ਹੈ, ਕਿਉਂਕਿ ਜਿਹੜੀ ਉਹ ਮਾਸੂਮ ਸੀ ਜਿਸ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਸ ਦੀ ਉਮਰ ਮਹਿਜ਼ ਛੇ ਸਾਲ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੀ ਆਪਣੀ ਘਰਵਾਲੀ ਦੇ ਨਾਲ ਨਹੀਂ ਸੀ ਬਣਦੀ, ਇਹ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ, ਉਸ ਤੋਂ ਬਾਅਦ ਆਪਣੀ ਘਰਵਾਲੀ ਦੇ ਨਾਲ ਮਾਰ-ਕੁੱਟ ਕਰਦਾ ਸੀ ਤੇ ਉਹ ਅਲੱਗ ਰਹਿੰਦੀ ਸੀ ਤੇ ਬੱਚੀ ਵੀ ਉਸਦੇ ਕੋਲ ਰਹਿੰਦੀ ਸੀ, ਤੇ ਜਦੋਂ ਉਹ ਕਦੇ ਮਿਲਣ ਜਾਂਦਾ ਸੀ ਤੇ ਬੱਚੀ ਨੂੰ ਨਾਲ ਲੈ ਆਉਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ, ਕਿਉਂਕਿ ਮਾਪਿਆਂ ਨੂੰ ਕੰਨੋ ਕੰਨ ਖਬਰ ਨਹੀਂ ਸੀ ਜੇ ਇਸ ਪਿਤਾ ਦੇ ਵੱਲੋਂ ਆ ਕੁਝ ਕੀਤਾ ਜਾ ਰਿਹਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੀ ਹੋਸ਼ ਤੱਕ ਉੱਡ ਗਏ, ਉਹਨਾਂ ਦੀ ਵੀ ਜ਼ੁਬਾਨ ਨੂੰ ਦੰਦਲਾਂ ਤੱਕ ਪੈ ਗਈਆਂ ਕਿ ਆਖਰ ਇਸ ਦੇ ਵੱਲੋਂ ਕੀ ਕੀਤਾ ਗਿਆ। ਤੇ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਪੌਕਸੋ ਐਕਟ ਦੇ ਤਹਿਤ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਜਿਹੜੇ ਪੀੜਤ ਨੇ, ਮਾਂ ਹੈ ਤੇ ਉਸਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਉਸਨੇ ਕੀਤਾ ਉਸਦੀ ਉਸਨੂੰ ਸਜ਼ਾ ਮਿਲ ਗਈ ਹੈ, ਪਰ ਉਹਨਾਂ ਦੇ ਵੀ ਅੱਜ ਵੀ ਹੋਸ਼ ਉੱਡੇ ਹੋਏ ਨੇ। ਅੱਜ ਵੀ ਯਕੀਨ ਨਹੀਂ ਹੁੰਦਾ ਕਿ ਇਹ ਕਿਹੋ ਜਿਹਾ ਪਿਤਾ ਸੀ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਕਿਉਂਕਿ ਦਰਿੰਦਗੀ ਦਾ ਜਿਹੜਾ ਇਹ ਨੰਗਾ ਨਾਚ ਹੋਇਆ, ਇਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਤੇ ਵਿਰਾਮ ਲਗਾ ਦਿੱਤਾ ਹਰ ਇੱਕ ਦੀ ਜ਼ੁਬਾਨ ਨੂੰ, ਕਿਉਂਕਿ ਅਜਿਹੀ ਖਬਰ ਸੁਣ ਕੇ ਹਰ ਇੱਕ ਦੀ ਜ਼ੁਬਾਨ ਨੂੰ ਦੰਦਲ ਪੈ ਜਾਂਦੀ ਹੈ ਕਿ ਆਖਰ ਇਹ ਕਿਹੋ ਜਿਹਾ ਤੇ ਜਿਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਹਰ ਕੋਈ ਹੁਣ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਉਸ ਦੇ ਨਾਲ ਸਹਿਮਤੀ ਪ੍ਰਗਟਾ ਰਿਹਾ। ਹਰ ਕਿਸੇ ਦਾ ਕਹਿਣਾ ਹੈ ਕਿ ਇਸ ਨੂੰ ਤਾਂ ਚੌਕ ਦੇ ਵਿੱਚ ਖੜਾ ਕੇ ਸਿੱਧੀ ਗੋਲੀ ਮਾਰ ਦੇਣੀ ਚਾਹੀਦੀ ਹੈ, ਪੁੱਠਾ ਟੰਗ ਕੇ ਇਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ, ਤਾਂ ਕਿ ਕੋਈ ਅਜਿਹੀ ਦਰਿੰਦਗੀ ਆਪਣੇ ਬੱਚਿਆਂ ਨਾਲ ਤਾਂ ਦੂਰ ਦੀ ਗੱਲ, ਕਿਸੇ ਹੋਰ ਦੇ ਨਾਲ ਵੀ ਨਾ ਕਰੇ, ਕੋਈ ਮਾਸੂਮ ਦੇ ਉੱਤੇ ਅੱਖ ਚੱਕ ਕੇ ਵੀ ਨਾ ਵੇਖੇ। ਹਾਲਾਂਕਿ ਲੋਕਾਂ ਦੇ ਵੱਲੋਂ ਵੱਖੋ ਵੱਖ ਆਪੋ ਆਪਣੀ ਰਾਏ ਵੀ ਦਿੱਤੀ ਜਾ ਰਹੀ ਹੈ ਤੇ ਹੁਣ ਜਿਹੜਾ ਪੀੜਤ ਪਰਿਵਾਰ ਹੈ ਉਹਨਾਂ ਦਾ ਕਹਿਣਾ ਕੀ ਹੈ, ਉਹ ਵੀ ਤੁਹਾਡੇ ਨਾਲ ਜਿਹੜਾ ਬਿਆਨ ਹੈ ਸਾਂਝਾ ਕਰ ਦੇਣਾ ਚਾਹੁੰਦੇ ਆ ਤੇ ਨਾਲ ਹੀ ਇੱਕ ਸਵਾਲ ਤੁਹਾਨੂੰ ਪੁੱਛ ਲੈਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਦਾਲਤ ਦੇ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਅਜਿਹੇ ਦਰਿੰਦੇ ਬੈਡ ਐਲੀਮੈਂਟ ਸਮਾਜ ਦੇ ਵਿੱਚ ਨੇ ਉਹਨਾਂ ਤੱਕ ਇਹ ਖਬਰ ਪਹੁੰਚੇ ਤੇ ਉਹ ਅਜਿਹਾ ਕੰਮ ਕਰਨ ਤੋਂ, ਅਜਿਹਾ ਅਪਰਾਧ ਕਰਨ ਤੋਂ ਗੁਰੇਜ਼ ਕਰਨ।
ਬਹੁਤ ਸਾਰੇ ਕਦੀ ਨਹੀਂ ਸਾਡੀ ਬਣੀ ਨਹੀਂ ਆ, ਕੁੱਟਦਾ ਮਾਰਦਾ ਬਹੁਤ ਜ਼ਿਆਦਾ ਹੈ ਮੈਨੂੰ। ਹਾਂਜੀ।
ਜਿਸ ਟਾਈਮ ਤੇ ਤੁਸੀਂ ਬੱਚੀ ਦੀ ਲਾਸ਼ ਵੇਖੀ ਦਰਖਤ ਦੇ ਨਾਲ, ਉਸ ਟਾਈਮ ਤੇ ਜਿਹੜਾ ਜ਼ਮੀਨ ਹੈ ਜਿਹੜੀ ਪੈਰਾਂ ਥੱਲੇ ਨਿਕਲ ਗਈ?
ਹਾਂ ਬਹੁਤ ਸਾਰੇ ਨਹੀਂ ਸਮਝ ਹੀ ਨਹੀਂ ਲੱਗੀ ਉਦੋਂ ਵੀ ਕੀ ਹੋ ਗਿਆ। ਬਹੁਤ ਪੈਰਾਂ ਥੱਲੇ ਜ਼ਮੀਨ ਖਿਸਕ ਗਈ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ, ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦਾ?
ਇੱਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅਹ, ਅੰਦਰ ਜਿਹੜਾ ਆਪਣਾ ਕੈਦ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, ਦੋ ਸਾਲ ਪਿੱਛੇ ਗਏ ਪਹਿਲਾਂ ਅਤੇ ਬਸ ਦੋ ਤਿੰਨ ਵਾਰੀ ਮੈਂ ਮੁਲਾਕਾਤ, ਕਦੀ ਇੱਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਅਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇੱਦਾਂ ਛੂਟ ਦਿੱਤੀ ਜਾਵੇ ਬਾਰ ਦੁਬਾਰਾ।
ਕੀ ਸਮਝਦੇ ਜੇ ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉੱਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋਈ ਪਾਇਆ ਜਾਂਦਾ?
ਹਾਂਜੀ।
ਇਹ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਥਾਣਾ ਖਿਲਚੀਆਂ ਵਿੱਚ ਉਕਤ ਦੋਸ਼ੀ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜੋ ਇਸ ਵੇਲੇ ਪੋਸਕੋ ਕੋਰਟ ਅੰਮ੍ਰਿਤਸਰ ਵਿੱਚ ਮਾਨਯੋਗ ਅਦਾਲਤ ਵਿੱਚ ਇਹ ਕੇਸ ਚੱਲ ਰਿਹਾ ਸੀ। ਕੱਲ੍ਹ ਮਿਤੀ ਉਨੱਤੀ ਅੱਠ ਨੂੰ ਮਾਨਯੋਗ ਅਦਾਲਤ ਨੇ ਇਸ ਉੱਤੇ ਆਪਣਾ ਜਿਹੜਾ ਫੈਸਲਾ ਸੁਣਾਇਆ, ਜਿਸ ਵਿੱਚ ਅਦਾਲਤ ਵੱਲੋਂ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇ ਨਾਲ ਹੀ ਜੁਰਮਾਨਾ ਕੀਤਾ ਗਿਆ, ਜੋ ਇਸ ਫੈਸਲੇ ਦੇ ਨਾਲ ਆਮ ਆਦਮੀ ਦੇ ਵਿੱਚ ਅਤੇ ਪਬਲਿਕ ਦੇ ਵਿੱਚ ਇਸ ਫੈਸਲੇ ਦੀ ਕਾਫੀ ਸਰਾਹਨਾ ਕੀਤੀ ਜਾ ਰਹੀ ਹੈ। ਇਸ ਫੈਸਲੇ ਦੇ ਆਉਣ ਦੇ ਨਾਲ ਮੁਲਜ਼ਮਾਂ ਦੇ ਵਿੱਚ ਥੋੜ੍ਹਾ ਡਰ ਹੋਏਗਾ, ਭੈ ਹੋਏਗਾ, ਜਿਹਨਾਂ ਜਿਹੜਾ ਆਮ ਜਨਤਾ ਦੇ ਵਿੱਚ ਇਹ ਇੱਕ ਵਧੀਆ ਸੰਦੇਸ਼ ਜਾਏਗਾ ਕਿ ਫੈਸਲੇ ਤੋਂ ਬਾਅਦ ਕੋਈ ਵੀ ਵਿਅਕਤੀ ਜਿਹੜਾ ਆ ਅਜਿਹਾ ਜੁਰਮ ਕਰਨ ਦੀ ਨੀਅਤ ਨਹੀਂ ਰੱਖੇਗਾ, ਇਸ ਜੁਰਮ ਤੋਂ ਪਿੱਛੇ ਰਹੇਗਾ। ਔਰ ਮੈਂ ਆਸ ਕਰਦਾ ਕਿ ਇਸ ਫੈਸਲੇ ਤੋਂ ਬਾਅਦ ਆਮ ਬੰਦੇ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਗਰ ਉਹ ਜੁਰਮ ਕਰਦਾ ਤਾਂ ਉਹਦੀ ਸਜ਼ਾ ਉਨੀ ਹੀ ਸਖਤ ਹੈ। ਜੋ ਕੱਲ੍ਹ ਅਦਾਲਤ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਅਤੇ ਸਰਾਹਨਾਯੋਗ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹ ਇੱਕ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ ਤੇ ਇੱਕ ਪਿਤਾ ਨੂੰ ਸੁਣਾਈ ਗਈ ਹੈ, ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਹੀ ਸ਼ਿਕਾਰ ਬਣਾਇਆ ਗਿਆ। ਪਹਿਲਾਂ ਉਸ ਦੇ ਨਾਲ ਦਰਿੰਦਗੀ ਕੀਤੀ ਗਈ, ਬਲਾਤਕਾਰ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਅਸਲ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਇਹ ਦੋ ਹਜ਼ਾਰ ਵੀਹ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਅਦਾਲਤ ਦੇ ਵੱਲੋਂ ਵੱਡੀ ਸਖਤੀ ਵਰਤੀ ਗਈ ਹੈ। ਹੁਕਮ ਸੁਣਾਇਆ ਗਿਆ ਹੈ ਕਿ ਮੁਲਜ਼ਮ ਨੂੰ ਫਾਹਾ ਲਾ ਦਿਓ, ਟੰਗ ਦਿਓ, ਫਾਂਸੀ ਲਾ ਦਿਓ ਤੇ ਨਾਲ ਹੀ ਇਸ ਮੁਲਜ਼ਮ ਨੂੰ ਜਿਹੜਾ ਡੇਢ ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਦੋ ਵੱਖੋ ਵੱਖ ਸਜ਼ਾ ਸੁਣਾਈ ਗਈ ਹੈ, ਇੱਕ ਤਿੰਨ ਸੌ ਦੋ ਦੇ ਮਾਮਲੇ ਦੇ ਵਿੱਚ ਤੇ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ, ਤੇ ਦੋਨੋਂ ਸਜ਼ਾ ਕਾਇਮ ਰਹਿਣਗੀਆਂ। ਹਾਲਾਂਕਿ ਜਿਸ ਤਰ੍ਹਾਂ ਇਸ ਪਿਤਾ ਦੇ ਵੱਲੋਂ ਆਪਣੀ ਬੱਚੀ ਦੇ ਨਾਲ ਘਿਨਾਉਣਾ ਅਪਰਾਧ ਕੀਤਾ ਗਿਆ, ਇਸ ਨੂੰ ਵੇਖਦਿਆਂ ਹਰ ਕਿਸੇ ਦੇ ਹੋਸ਼ ਤੱਕ ਉੱਡ ਗਏ ਨੇ। ਹਰ ਕੋਈ ਸੋਚ ਰਿਹਾ ਕਿ ਇਹ ਕਿਹੋ ਜਿਹਾ ਪਿਤਾ ਹੈ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਇਸ ਦੇ ਵੱਲੋਂ ਜਿਹੜਾ ਘਿਨਾਉਣਾ ਅਪਰਾਧ ਕੀਤਾ ਗਿਆ ਉਸ ਨੂੰ ਲੈ ਕੇ ਇੱਕ ਵੱਡੀ ਚਿੰਤਾ ਵੀ ਖੜੀ ਹੋ ਰਹੀ ਹੈ, ਕਿਉਂਕਿ ਜਿਹੜੀ ਉਹ ਮਾਸੂਮ ਸੀ ਜਿਸ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਉਸ ਦੀ ਉਮਰ ਮਹਿਜ਼ ਛੇ ਸਾਲ ਸੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੀ ਆਪਣੀ ਘਰਵਾਲੀ ਦੇ ਨਾਲ ਨਹੀਂ ਸੀ ਬਣਦੀ, ਇਹ ਬਹੁਤ ਜ਼ਿਆਦਾ ਸ਼ਰਾਬ ਦਾ ਆਦੀ ਸੀ, ਸ਼ਰਾਬ ਪੀਂਦਾ ਸੀ, ਉਸ ਤੋਂ ਬਾਅਦ ਆਪਣੀ ਘਰਵਾਲੀ ਦੇ ਨਾਲ ਮਾਰ-ਕੁੱਟ ਕਰਦਾ ਸੀ ਤੇ ਉਹ ਅਲੱਗ ਰਹਿੰਦੀ ਸੀ ਤੇ ਬੱਚੀ ਵੀ ਉਸਦੇ ਕੋਲ ਰਹਿੰਦੀ ਸੀ। ਤੇ ਜਦੋਂ ਉਹ ਕਦੇ ਮਿਲਣ ਜਾਂਦਾ ਸੀ ਤੇ ਬੱਚੀ ਨੂੰ ਨਾਲ ਲੈ ਆਉਂਦਾ ਸੀ, ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀ ਦੇ ਨਾਲ ਅਜਿਹਾ ਕੁਕਰਮ ਕਰ ਰਿਹਾ, ਕਿਉਂਕਿ ਮਾਪਿਆਂ ਨੂੰ ਕੰਨੋ ਕੰਨ ਖਬਰ ਨਹੀਂ ਸੀ ਜੇ ਇਸ ਪਿਤਾ ਦੇ ਵੱਲੋਂ ਆ ਕੁਝ ਕੀਤਾ ਜਾ ਰਿਹਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਵੀ ਹੋਸ਼ ਤੱਕ ਉੱਡ ਗਏ, ਉਹਨਾਂ ਦੀ ਵੀ ਜ਼ੁਬਾਨ ਨੂੰ ਦੰਦਲਾਂ ਤੱਕ ਪੈ ਗਈਆਂ ਕਿ ਆਖਰ ਇਸ ਦੇ ਵੱਲੋਂ ਕੀ ਕੀਤਾ ਗਿਆ। ਤੇ ਅੱਜ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਪੌਕਸੋ ਐਕਟ ਦੇ ਤਹਿਤ ਅੰਮ੍ਰਿਤਸਰ ਦੇ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਤੇ ਜਿਹੜੇ ਪੀੜਤ ਨੇ, ਮਾਂ ਹੈ ਤੇ ਉਸਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਹੈ ਕਿ ਜੋ ਉਸਨੇ ਕੀਤਾ ਉਸ ਦੀ ਉਸਨੂੰ ਸਜ਼ਾ ਮਿਲ ਗਈ ਹੈ, ਪਰ ਉਹਨਾਂ ਦੇ ਵੀ ਅੱਜ ਵੀ ਹੋਸ਼ ਉੱਡੇ ਹੋਏ ਨੇ। ਅੱਜ ਵੀ ਯਕੀਨ ਨਹੀਂ ਹੁੰਦਾ ਕਿ ਇਹ ਕਿਹੋ ਜਿਹਾ ਪਿਤਾ ਸੀ ਜਿਸ ਦੇ ਵੱਲੋਂ ਆਪਣੀ ਬੱਚੀ ਨੂੰ ਵੀ ਨਹੀਂ ਸੀ ਬਖਸ਼ਿਆ ਗਿਆ, ਕਿਉਂਕਿ ਦਰਿੰਦਗੀ ਦਾ ਜਿਹੜਾ ਇਹ ਨੰਗਾ ਨਾਚ ਹੋਇਆ, ਇਸਨੇ ਹਰ ਕਿਸੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ ਤੇ ਵਿਰਾਮ ਲਗਾ ਦਿੱਤਾ ਹਰ ਇੱਕ ਦੀ ਜ਼ੁਬਾਨ ਨੂੰ, ਕਿਉਂਕਿ ਅਜਿਹੀ ਖਬਰ ਸੁਣ ਕੇ ਹਰ ਇੱਕ ਦੀ ਜ਼ੁਬਾਨ ਨੂੰ ਦੰਦਲ ਪੈ ਜਾਂਦੀ ਹੈ ਕਿ ਆਖਰ ਇਹ ਕਿਹੋ ਜਿਹਾ ਤੇ ਜਿਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ। ਤੇ ਹਰ ਕੋਈ ਹੁਣ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ ਉਸ ਦੇ ਨਾਲ ਸਹਿਮਤੀ ਪ੍ਰਗਟਾ ਰਿਹਾ। ਹਰ ਕਿਸੇ ਦਾ ਕਹਿਣਾ ਹੈ ਕਿ ਇਸ ਨੂੰ ਤਾਂ ਚੌਕ ਦੇ ਵਿੱਚ ਖੜਾ ਕੇ ਸਿੱਧੀ ਗੋਲੀ ਮਾਰ ਦੇਣੀ।